ਤੇ ਲਓ ਵੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ, ਵਧੀਆ ਹੀ ਚਾਹੀਦੇ ਹੋ। ਤੇ ਮਿੱਤਰੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੰਨਾ ਪਿਆਰ ਦੇ ਰਹੇ ਨੇ ਆਪਣੀਆਂ ਵੀਡੀਓ ਨੂੰ। ਤੇ ਮਿੱਤਰੋ, ਅੱਜ ਆਪਣਾ ਥੋੜ੍ਹਾ ਜਿਹਾ ਨੁਕਸਾਨ ਹੋ ਗਿਆ ਗੱਡੀ ਦਾ, ਮੀਨਸ ਕਿ ਊਂ ਤਾਂ ਸਭ ਕੁਝ ਓਕੇ ਆ ਜਮਾਂ, ਪਰ ਜਿਹੜਾ ਹੋਣ ਵਾਲਾ ਗਾ ਆਪਾਂ ਉਹਨੂੰ ਟਾਲਦੇ ਹਾਂ ਨੁਕਸਾਨ ਨੂੰ, ਵੀ ਵਧੀਆ ਟਾਈਮ ਨਾਲ ਪਤਾ ਲੱਗ ਗਿਆ ਆਪਾਂ ਨੂੰ, ਬਚਤ ਰਹਿ ਜੂ। ਆਪਣੇ ਮਿੱਤਰੋ ਗੱਡੀ 'ਚ ਚੂਹੇ ਦੀ ਵਾਰ ਹੋਇਆ ਲੱਗਦਾ ਮੈਨੂੰ ਗੱਡੀ 'ਤੇ, ਕਿਉਂਕਿ ਮਿੱਤਰੋ ਜਿੱਦਣ ਆਪਾਂ ਉਹ ਪਿਛਲੇ ਵਲੋਗਾਂ 'ਚ ਤੁਹਾਨੂੰ ਦੇਖਿਆ ਹੋਊ, ਜਦੋਂ ਤਾਰਾਂ ਤੂਰਾਂ ਪੱਟੀਆਂ ਸੀਗੀਆਂ, ਉੱਥੇ ਤਾਰਾਂ ਟੁੱਕੀਆਂ ਵੀਆਂ ਸੀਗੀਆਂ ਚੂਹੇ ਦੀਆਂ। ਤੇ ਉਹ ਕਰਨਾ ਮਿੱਤਰੋ ਅੱਜ ਆਪਾਂ, ਅੱਜ ਹੁਣ ਗੱਡੀ ਬਾਹਰੇ ਕੱਢਦੇ ਹਾਂ ਆਪਾਂ, ਬਾਹਰੇ ਕੱਢ ਕੇ ਇਹਦੀਆਂ ਸੀਟਾਂ ਸੂਟਾਂ ਪੱਟ ਦਿੰਦੇ ਹਾਂ। ਪੱਟ ਕੇ ਫਿਰ ਸਾਰੀ ਦਿਹਾੜੀ ਅੱਜ ਧੁੱਪੇ ਖੜ੍ਹੀ ਰਹੂ, ਆਪਾਂ ਆ ਕੇ ਕੱਸ ਦਾਂਗੇ ਸੀਟਾਂ ਸੂਟਾਂ। ਤੇ ਮਿੱਤਰੋ, ਸਾਰਿਆਂ ਦਾ ਦੁਬਾਰਾ ਫੇਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਇੰਨਾ ਪਿਆਰ ਦੇ ਰਹੇ ਹੋ। ਤੇ ਮਿੱਤਰੋ, ਚਲੋ ਫਿਰ ਕਰਦੇ ਹਾਂ ਆਪਾਂ ਬਲੌਗ ਦੀ ਸਟਾਰਟਿੰਗ, ਤੇ ਤੁਹਾਨੂੰ ਦਿਖਾਉਣੇ ਆ ਅੱਗੇ ਕੀ ਕੀ ਕੁਛ ਪ੍ਰੋਸੈਸ ਆ ਸਾਰਾ। ਤੇ ਨਾਲੇ ਆਪਾਂ ਤੁਹਾਨੂੰ ਸਾਰਾ ਕੁਛ ਥੱਲੋਂ ਦਿਖਾਉਣੇ, ਆਪਾਂ ਨੂੰ ਹਾਲਾਤ ਪਤਾ ਲੱਗ ਜਾਣਗੇ ਨਾਲੇ ਗੱਡੀ ਦੇ ਵੀ ਕਿਵੇਂ ਆ ਗਈ ਥੱਲੋਂ ਸਿਚੁਏਸ਼ਨ, ਵੀ ਬਾਹਲੀ ਗਲੀ ਗੁਲੀ ਤਾਂ ਨਹੀਂ ਹੈਗੀ, ਸਾਰਾ ਕੁਛ ਪਤਾ ਲੱਗ ਜੂ ਆਪਾਂ ਨੂੰ ਮਿੱਤਰੋ। ਤੇ ਚਲੋ ਫਿਰ ਕਰਦੇ ਹਾਂ ਸਟਾਰਟ, ਤੇ ਮਿਲਦੇ ਹਾਂ ਤੁਹਾਨੂੰ ਹੁਣ ਅਗਲੀ ਕਲਿੱਪ 'ਚ। ਮਿੱਤਰੋ, ਗੱਡੀ ਬਾਹਰ ਕੱਢ ਲਈ, ਤੇ ਪਹਿਲਾਂ ਆਪਾਂ ਹੁਣ ਇਹਦਾ ਆਹ ਸਾਰਾ ਸਮਾਨ ਚੱਕ ਦਈਏ ਵਿੱਚੋਂ, ਮੈਟ ਮੂਟ, ਕਿਉਂਕਿ ਮਿੱਤਰੋ ਮੈਟ ਮੂਟ ਪੱਟਣੀ ਨੇ ਆਪਾਂ ਇਹ ਸਾਰੇ। ਹੁਣ ਪਹਿਲਾਂ ਸੀਟਾਂ ਖੋਲ੍ਹ ਦਈਏ, ਇੱਥੇ ਵਿਹੜੇ 'ਚ ਧਰ ਦਿੰਦੇ ਹਾਂ ਸਾਰਾ ਸਮਾਨ। ਪਹਿਲਾਂ ਮਿੱਤਰੋ ਆਹ ਨਟਾਂ ਨੂੰ ਸੀਟਾਂ ਖੋਲ੍ਹਣੀਆਂ ਪੈਣੀਆਂ, ਆਹ ਨਟ ਖੋਲ੍ਹ ਕੇ ਇੱਕ ਆਹ ਨਟ ਆ ਗਿਆ ਮੂਹਰਲੀ ਸੀਟ ਦੇ, ਇੱਕ ਨਟ ਉੱਧਰ ਨੇ, ਆਹ ਜੁਗਾੜ ਵੀ ਪੱਟਣਾ ਪਊ ਆਪਾਂ ਨੂੰ ਵਿਚਾਲੜ ਦਾ ਸਾਰਾ ਕੰਸੋਲ। ਤੇ ਆਰਮਰੈਸਟ ਆਪਾਂ ਚੱਕ ਕੇ ਧਰਤਾ ਬਾਹਰ। ਤੇ ਚਲੋ ਮਿੱਤਰੋ, ਮੈਂ ਹੁਣ ਕੱਢ ਲਾਂ ਮੈਟ ਮੂਟ, ਉਦੋਂ ਬਾਅਦ ਤੁਹਾਨੂੰ ਨਟ ਨੂਟ ਖੋਲ੍ਹਦੀ ਦਿਖਾਊਂਗਾ ਮੈਂ। ਆਹ ਸੀਟ ਤਾਂ ਮਿੱਤਰੋ ਬਾਹਲੀ ਸੌਖੀ ਹੁੰਦੀ ਆ ਕੱਢਣੀ, ਇਹ ਤਾਂ ਮਾੜੇ ਜਿਹੇ ਨਾਲ ਨਿਕਲ ਆਉਂਦੀ ਆ। ਲਓ ਵੀ ਮਿੱਤਰੋ, ਨਾਲੇ ਗੱਡੀ ਦੀ ਪ੍ਰੋਪਰ ਵਾਲੀ ਸਾਫ ਸਫਾਈ ਹੋ ਜੂ ਵਿੱਚੋਂ, ਤੇ ਨਾਲੇ ਆਪਣਾ ਨਿਗਾਹ ਵੱਜ ਜੂ, ਕੰਮ ਖਾਸੇ ਹੋ ਜਾਣਗੇ ਇਹ ਚੀਜ਼ ਨਾਲ। ਵੀ ਮਿੱਤਰੋ, ਮੂਹਰਲੀਆਂ ਸੀਟਾਂ ਤਾਂ ਕੱਢਤੀਆਂ ਆਪਾਂ ਵਿੱਚੋਂ, ਉਹ ਪਈਆਂ ਕੱਢ ਕੇ ਰੱਖੀਆਂ, ਮਗਰਲੀਆਂ ਕੱਢਦੇ ਹਾਂ ਹੁਣ। ਮਿੱਤਰੋ ਚੈੱਕ ਕਰੋ, ਸਾਰੀ ਪੱਟ ਲਈ ਆਪਾਂ ਵੀ, ਕੱਢਤੀਆਂ ਸੀਟਾਂ ਪਿਛਲੀਆਂ ਵੀ। ਤੇ ਹੁਣ ਆਹ ਨਟ ਖੋਲ੍ਹ ਲਿਆ, ਆਹ ਰਹਿ ਗਿਆ ਇਕੱਲਾ ਸੀਟ ਬੈਲਟ ਵਾਲਾ, ਆਹ ਖੋਲ੍ਹ ਕੇ ਇੱਧਰਲੀ ਸੀਟ ਬੈਲਟ ਵੀ ਕੱਢ ਲਈ। ਇਹ ਖੋਲ੍ਹ ਕੇ ਬਸ ਫਿਰ ਪੱਟਣਾ ਸ਼ੁਰੂ ਕਰ ਦਿੰਦੇ ਹਾਂ ਮੈਟਿੰਗ, ਨਾਲੇ ਆਪਾਂ ਤਾਰਾਂ ਲੁਕੋ ਦਾਂਗੇ। ਆਹ ਦੇਖੋ ਮਿੱਤਰੋ ਚੂਹੇ ਦਾ ਕਹਿਰ, ਆਹ ਚੀਜ਼ਾਂ ਨੇ ਦੁਖੀ ਕਰਿਆ ਯਾਰ, ਦੇਖ ਤਾਂ ਹੀ ਪੱਟਣੀ ਪਈ ਆ। ਹੁਣ ਮੈਨੂੰ ਆਏਂ ਆ ਵੀ ਵਿੱਚੋਂ ਨਾ ਕੋਈ ਸੱਪ ਨਿਕਲ ਆਵੇ ਹੋਰ। ਊਂ ਤਾਂ ਤਕਰੀਬਨ ਹਾਲੇ ਤੱਕ ਤਾਂ ਸਹੀ ਲੱਗਦੀ ਆ, ਜਿੱਥੋਂ ਤੱਕ ਮੈਂ ਮਾੜੀ ਮੋਟੀ ਪੱਟ ਕੇ ਦੇਖੀ ਆ। ਦੇਖੋ, ਨਾਲੇ ਆਹ ਗੰਦਗੀ ਸਾਰੀ ਸਾਫ਼ ਹੋ ਜੂ ਮਿੱਤਰੋ, ਜਿਹੜਾ ਗੰਦ ਪਿਆ ਹੋਇਆ ਥੱਲੇ। ਆਹ ਦੇਖੋ, ਹੁਣ ਤਾਂ ਹਲੇ ਤੱਕ ਸਹੀ ਲੱਗੀ ਹੈ ਮਿੱਤਰੋ। ਆਹ ਦੇਖੋ ਮਿੱਤਰੋ, ਮੈਟਿੰਗ ਤਾਂ ਪੂਰੀ ਟੌਪ ਦੀ ਕਰਾਈ ਹੋਈ ਆ ਬਾਈ ਉਹਨਾਂ ਦੀ। ਆਹ ਦੇਖੋ, ਥੱਲੇ ਕੁਸ਼ਨ ਵੀ ਲਵਾਇਆ ਪਿਆ ਪੋਲੇ ਵਾਲਾ, ਕਿਉਂਕਿ ਯਾਰ ਏਜੰਸੀ ਵਾਲਾ ਤਾਂ ਬੜਾ ਟਾਈਮ ਰਹਿੰਦਾ ਨਹੀਂ ਹੁੰਦਾ। ਤੇ ਆਹ ਪੱਟ ਲਈਏ ਮਿੱਤਰੋ ਆਪਾਂ। ਆਹ ਕੋਈ ਮਿੱਤਰੋ ਪੱਟਤੀ ਗੱਡੀ ਸਾਰੀ ਆਪਾਂ, ਦੇਖੋ ਕਰਤੀ ਲੰਡੀ ਜਾਵਾਂ। ਹੁਣ ਮਿੱਤਰੋ ਥੱਲੋਂ ਤਾਂ ਸਾਫ਼ ਪਈ ਆ ਗੱਡੀ ਜਾਵਾਂ ਐਂ। ਚੱਲ ਮਾੜਾ ਮੋਟਾ ਤਾਂ ਯਾਰ ਹੁਣ ਹੁੰਦਾ ਹੀ ਆ, ਆਪਾਂ ਕਿਹੜਾ ਨਾਲੇ ਨਵੀਂ ਕਢਾਈ ਆ। ਤੇ ਆਹ ਦੇਖੋ ਮਿੱਤਰੋ, ਆਹ ਚੀਜ਼ਾਂ ਕਰਕੇ ਪੱਟਣੀ ਪਈ ਆ। ਆਹ ਦੇਖੋ ਗੁੱਦ ਕਿਵੇਂ ਟੁੱਕੀ ਪਈ ਆ ਵਿੱਚ। ਇਹ ਨਾਲੇ ਹੁਣ ਆਪਾਂ ਸਾਰੀ ਸਾਫ਼ ਕਰ ਦਾਂਗੇ ਸਮਾਰ ਕੇ, ਤੇ ਨਾਲੇ ਆਪਣਾ ਮੈਟ ਮੂਟ ਹੋ ਜਾਊਗਾ। ਤੇ ਮਿੱਤਰੋ ਉਹਨੂੰ ਹੁਣ ਧਰਾਂਗੇ ਆਪਾਂ ਸ਼ਾਮ ਨੂੰ ਇਹਨੂੰ, ਅੱਜ ਦੀ ਦਿਹਾੜੀ ਸਾਰੀ ਦਿਹਾੜੀ ਧੁੱਪ ਲੱਗ ਲੈਣ ਦੋ ਮੈਟ ਨੂੰ। ਮੈਟ ਵੀ ਕੱਢਤਾ, ਸੀਟਾਂ ਵੀ ਕੱਢਤੀਆਂ, ਆਹ ਗੱਤੇ ਗੁੱਤੇ ਜੇ ਵੀ ਸਾਰੇ ਕੱਢਤੇ, ਆਹ ਮੈਟ ਪਏ ਨੇਗੇ ਦੂਜੇ ਕੱਢੇ। ਹੁਣ ਡਿੱਗੀ ਖੋਲ੍ਹ ਦਈਏ ਤੇ ਡਿੱਗੀ ਵਾਲਾ ਸਮਾਨ ਵੀ ਕੱਢ ਦਈਏ ਸਾਰਾ ਵਿੱਚੋਂ। ਇਹ ਆਹ ਸਮਾਨ ਮਿੱਤਰੋ ਜਿਹੜਾ ਆਪਣਾ ਜੁਗਾੜ ਲਾਇਆ ਸੀ ਪ੍ਰੋਜੈਕਟ, ਇੱਥੇ ਲਾਇਆ ਹੋਇਆ ਸੀ। ਆਹ ਦੇਖੋ ਖੁੱਲ੍ਹਦਾ ਵੀ ਹੈ ਇਹ ਜੁਗਾੜ, ਐਂ ਨਹੀਂ ਹੈਗਾ ਵੀ ਕੱਲਾ ਕੱਸ ਕੇ ਪਰੇ ਹੋ ਜਾਓ। ਇਹ ਫੇਰ ਉਵੇਂ ਚੱਲ ਪਊ ਸਾਰਾ ਕੁਛ। ਤੇ ਚਲੋ ਮਿੱਤਰੋ ਫਿਰ ਹੁਣ ਆਪਾਂ ਇਹਦੀ ਸਾਫ਼ ਸਫਾਈ ਕਰ ਦਈਏ, ਕਿਉਂਕਿ ਮਿੱਤਰੋ ਆ ਕੇ ਸ਼ਾਮ ਨੂੰ ਫਿਰ ਕੰਮ ਤੋਂ ਆ ਕੇ ਕੱਸਣੀ ਆ ਇਹ। 8-9 ਵਜੇ ਆਇਆ ਜਾਂਦਾ ਕੰਮ ਤੋਂ, ਲੇਟ ਹੋ ਜਾਈਦਾ ਆਉਂਦਿਆਂ ਨੂੰ। ਤੇ ਆਉਂਦਿਆਂ ਨੂੰ ਫਿਰ ਆਪਾਂ ਨੂੰ ਕੋਈ ਡਿੱਕਾ ਨਾ ਹੋਵੇ, ਬਸ ਆਉਣ ਸਾਰ ਆਪਾਂ ਫਿਟਿੰਗ ਕਰਨ ਹੀ ਲੱਗਾਂਗੇ। ਤੇ ਮਿੱਤਰੋ ਨਾਲੇ ਮੇਰਾ ਇਰਾਦਾ ਹੈਗਾ ਗਾ ਇੱਕ ਹੋਰ ਆਈਟਮ ਦਾ ਵੀ ਇੱਥੇ ਆਪਾਂ ਉਹ ਡਿੱਗੀ ਵਾਲੀ ਲਵਾ ਦਈਏ ਯਾਰ ਡੰਡੀ ਜੀ, ਜਿਹਦੇ ਨਾਲ ਡਿੱਗੀ ਚੱਕੀ ਜਾਂਦੀ, ਉਹ ਸਿਸਟਮ ਸੌਖਾ ਗਾ। ਤੇ ਆਹ ਹੁੰਦੇ ਨੇ ਮਿੱਤਰੋ ਸੈਂਸਰ, ਜਿਵੇਂ ਹੁਣ ਆਪਣੀ ਇੱਥੇ ਗੱਡੀ ਦਿਖਾਉਂਦੀ ਹੁੰਦੀ ਆ ਬੱਤੀ ਹੈਂਡ ਬ੍ਰੇਕਾਂ ਵਾਲੀ, ਉਹਦੀ ਬੱਤੀ ਦੀ ਤਾਰ ਆਹ ਆ ਰਹੀ ਆ। ਆਹ ਚੀਜ਼ਾਂ ਹੁੰਦੀਆਂ ਨੇਗੀਆਂ ਮੇਨ ਸਾਰੀਆਂ। ਤੇ ਬਾਕੀ ਮਿੱਤਰੋ ਵਿੱਚੋਂ ਤਾਂ ਮੈਨੂੰ ਸੈੱਟ ਲੱਗੀ ਗੱਡੀ, ਕਿਉਂਕਿ ਬਹੁਤ ਹਾਲਾਤ ਲੋਟ ਨੇ ਯਾਰ ਟਾਈਮ ਦੇ ਹਿਸਾਬ ਨਾਲ। ਮਾੜੀ ਮੋਟੀ ਜਿਹੀ ਆ ਕਿਤੋਂ ਕਿਤੋਂ, ਉਹ ਤਾਂ ਚਲੋ ਮਿੱਤਰੋ ਹੁਣ ਹੁੰਦੀ ਰਹਿੰਦੀ ਆ, ਐਂ ਨਹੀਂ ਹੈਗਾ ਵੀ ਜਾਣੀ ਕਿਤੋਂ ਪੱਚ ਧਰਿਆ ਹੋਇਆ ਹੈਗਾ ਜਮਾਂ। ਬਾਕੀ ਹਜੇ ਦੇਖਦੇ ਹਾਂ ਆ ਕੇ ਡੂੰਘਾ ਡੂੰਘੇ ਫੇਰ ਜਾਵਾਂਗੇ। ਤੇ ਹੁਣ ਮਿੱਤਰੋ ਰੋਟੀ ਖਾ ਲਈਏ ਆਪਾਂ, ਫੇਰ ਦਿਖਾਉਣੇ ਆ ਤੁਹਾਨੂੰ ਅੱਗੇ। ਵੀ ਮਿੱਤਰੋ ਅੱਜ ਹੈਗਾ ਨੈਕਸਟ ਡੇ ਸਵੇਰੇ। ਕੱਲ੍ਹ ਆਪਾਂ ਗੱਡੀ ਪੱਟਤੀ ਸੀ ਸਾਰੀ, ਤੇ ਅੱਜ ਮਿੱਤਰੋ ਇਹਦਾ ਸਾਰਾ ਸਮਾਨ ਕੱਢ ਲਈਏ ਬਾਹਰ। ਤੇ ਹੁਣ ਵਿੱਚੋਂ ਇਹਦੇ ਜਿੱਥੇ ਤਾਰਾਂ ਤੂਰਾਂ ਖਿੰਡੀਆਂ ਹੋਈਆਂ ਨੇ, ਸਾਰੀਆਂ ਤਾਰਾਂ ਸੈੱਟ ਕਰਕੇ ਤੇ ਤਾਰਾਂ 'ਤੇ ਟੇਪਾਂ ਟੂਪਾਂ ਲਾ ਕੇ ਵਿੱਚੋਂ ਸਫਾਈ ਕਰਕੇ ਗੱਡੀ ਕੱਸ ਦਈਏ ਮਿੱਤਰੋ ਅੱਜ ਸਾਰੀ, ਕਿਉਂਕਿ ਕਈ ਵਾਰ ਐਮਰਜੈਂਸੀ ਲੋੜ ਲੂੜ ਪੈ ਜਾਂਦੀ ਹੁੰਦੀ ਆ। ਹੁਣ ਕਿਹਦੇ ਮੂੰਹ ਵੱਲ ਝਾਕੀ ਜਾਵਾਂਗੇ। ਆਹ ਪੈਨਲ ਪੂਨਲ ਜੇ ਸਾਰੇ ਕੱਢ ਲਈਏ ਬਾਹਰ, ਲੌਕ ਆਪਣੇ ਸਾਂਭੇ ਵੇ ਨੇ। ਇਹਨਾਂ ਨੂੰ ਵੀ ਨਾਲੇ ਆਪਾਂ ਮਿੱਤਰੋ ਹੁਣ ਪਾਲਸ ਮਾਰ ਕੇ ਫੇਰ ਹੀ ਫਿੱਟ ਕਰਾਂਗੇ ਸਾਰੇ ਪੈਨਲਾਂ ਨੂੰ, ਕਿਉਂਕਿ ਊਂ ਇਹਨਾਂ ਦੇ ਪਾਲਸ ਮਾਰਨੀ ਔਖੀ ਹੈਗੀ। ਹੁਣ ਖੁੱਲ੍ਹੇ ਵੇ ਨੇ, ਹੁਣ ਸੌਖੀ ਰਹੂ।
ਤੇ ਚਲੋ ਮਿੱਤਰੋ, ਫਿਰ ਹੁਣ ਤੁਹਾਨੂੰ ਦਿਖਾਉਣੇ ਆ ਅੱਗੇ। ਮਿੱਤਰੋ, ਇੱਧਰਲੀ ਸਪਲਾਈ ਦੇਖੋ ਬਣ ਗਈ ਨਾ ਓਰੀਜਨਲ ਜਮਾਂ, ਜਮੀ ਨਹੀਂ ਪਤਾ ਲੱਗਦਾ, ਨਾਲ ਨਾਲ ਜਾਂਦੀ ਹੈ ਸਾਰੀਆਂ ਤਾਰਾਂ। ਤੇ ਹੁਣ ਇੱਧਰਲੀ ਰਹਿ ਗਈ, ਆਹ ਦੇਖੋ ਕਿਵੇਂ ਖਿੰਡਦੀ ਜਾਂਦੀ, ਇਹ ਵੀ ਕਰਦੀ ਓਕੇ। ਤੇ ਤੁਹਾਨੂੰ ਫੇਰ ਦਿਖਾਉਣੇ ਆ ਹੁਣ ਬਣ ਜੂ ਗੱਲਬਾਤ, ਓਰੀਜਨਲ ਹੀ ਬਣਾ ਦਾਂਗੇ। ਆਹ ਤਾਰਾਂ ਤੂਰਾਂ ਸਭ ਦੱਬ ਦੇਣੀਆਂ ਹੁਣ ਮਿੱਤਰੋ ਆਪਾਂ ਵਿੱਚ, ਕੋਈ ਚਾਹੇ ਤਾਰ ਦਿਖਣ ਨਹੀਂ ਦੇਣੀ ਬਾਹਰੇ। ਵੀ ਮਿੱਤਰੋ, ਥੋੜ੍ਹਾ ਜਿਹਾ ਮੌਸਮ ਬਾਹਰੇ ਖਰਾਬ ਹੋ ਗਿਆ ਸੀਗਾ ਤੇ ਸ਼ਾਮ ਨੂੰ ਹੁਣ ਆਪਾਂ ਕੰਮ ਤੋਂ ਆਏ ਆਂਗੇ, ਰਾਤ ਦੇ 8, 9, 9:30, 10 ਵੱਜ ਗਏ। ਤੇ ਮਿੱਤਰੋ, ਹੁਣ ਆਪਾਂ ਇਹਦੀ ਫਿਟਿੰਗ ਕਰਨ ਲੱਗਦੇ ਆਂਗੇ। ਮਿੱਤਰੋ, ਟਾਈਮ ਤਾਂ ਔਖਾ ਤਾਂ ਬਹੁਤ ਆ, ਪਰ ਤੁਸੀਂ ਯਾਰ ਸਪੋਰਟ ਬਣਾ ਕੇ ਰੱਖੋ, ਪਰ ਕੋਈ ਚੱਕਰ ਨਹੀਂ, ਆਪਾਂ ਦੱਬਦੇ ਨਹੀਂ, ਬਸ ਤੁਸੀਂ ਸਪੋਰਟ ਕਰੋ ਤਾਂ ਕਿ ਹੋਰ ਵੀ ਘੈਂਟ ਵੀਡੀਓ ਆਉਣ। ਆਪਾਂ ਸਮਾਨ ਜਿਹਾ ਸਾਂਭ ਲਈਏ ਇਹਦਾ ਹੁਣ ਅੱਧਾ ਜਿਹੜਾ ਸਾਂਭਣ ਵਾਲਾ, ਸਟਿੱਪਣੀ ਕੱਢ ਕੇ ਪਿੱਛੇ ਧਰਨੀ ਆ। ਤੇ ਮੂਹਰੋਂ ਆਪਾਂ ਜਿਹੜੀ ਸਵੇਰੇ ਕੰਮ ਛੱਡ ਕੇ ਗਏ ਸੀ ਵਿਚਾਲੇ ਤਾਰਾਂ ਵਾਲਾ, ਆਹ ਦੇਖੋ ਇੱਧਰਲੀ ਸਾਈਡ ਦੀਆਂ ਤਾਂ ਤਾਰਾਂ ਜਮਾਂ ਓਕੇ ਕਰਤੀਆਂ ਸੀ ਆਪਾਂ, ਜਿੰਦੇ ਲਾਤੇ ਸੀ। ਉੱਧਰਲੀਆਂ ਰਹਿ ਗਈਆਂ ਸੀ, ਉਹਨਾਂ ਦਾ ਕਰੀ ਜਾਂਦੀ ਸੀ ਕੰਮ, ਹੁਣ ਉਹ ਕਰਦੀ ਓਕੇ ਸਾਰੀਆਂ। ਤੇ ਫੇਰ ਦਿਖਾਉਣਾ ਤੁਹਾਨੂੰ ਮੈਟਿੰਗ ਮੂਟਿੰਗ, ਮੈਟ ਮੂਟ ਸਾਰੇ ਵਿੱਚ ਪਏ ਨੇ ਇਹਦੇ, ਕਿਉਂਕਿ ਮਿੱਤਰੋ ਮੌਸਮ ਖਰਾਬ ਹੋਣ ਕਰਕੇ ਡੈਡੀ ਉਹਨਾਂ ਨੇ ਪਿੱਛੋਂ ਚੱਕ ਕੇ ਰੱਖਤੀ ਸੀ ਸਾਰੇ ਵਿੱਚ। ਤੇ ਚਲੋ ਫਿਰ ਮਿੱਤਰੋ, ਹੁਣ ਤੁਹਾਨੂੰ ਕਰ ਲਈਏ ਜਿੰਨੀ ਕੁ ਹੁੰਦੀ ਹੈਗੀ, ਕਿਉਂਕਿ ਬਾਹਲਾ ਟਾਈਮ ਤਾਂ ਲੱਗਣਾ ਵੀ ਨਹੀਂ, ਅੱਧਾ ਘੰਟਾ ਘੰਟਾ ਕੁ ਮਸਾਂ ਲੱਗੂ। ਜਾਣੀ ਕੰਮ ਤਾਂ ਬਾਹਲਾ ਵੱਡਾ ਹੈ ਨਹੀਂ ਇਹ, ਜਿਹਦੀ ਫਿਟਿੰਗ ਹੋਈ ਹੋਵੇ ਯਾਰ ਉਹਨੂੰ ਫਿੱਟ ਕਰਨਾ ਬਾਹਲਾ ਵੱਡਾ ਉਹ ਤਾਂ ਹੈ ਨਹੀਂ ਕੰਮ ਲੰਬਾ ਚੌੜਾ। ਇੱਕ ਐਂ ਆ ਵੀ ਚੱਲ ਐਂ ਵੀ ਥੱਕੇ ਜਿਹੇ ਕਰਕੇ, ਕਿਉਂ ਕੰਮ ਤੋਂ ਵੀ ਪਹਿਲਾਂ ਥੱਕੇ ਜਿਹੇ ਆਉਣੇ ਆ, ਤਾਂ ਕਰਕੇ ਬਾਹਲਾ ਟਾਈਮ ਜਿਹਾ ਲੱਗਣਾ ਨਹੀਂ, ਜਿੰਨਾ ਕੁ ਲੱਗੂ ਆਪਾਂ ਲਾ ਦਿੰਦੇ ਹਾਂ। ਤੇ ਚਲੋ ਮਿੱਤਰੋ, ਫਿਰ ਤੁਹਾਨੂੰ ਦਿਖਾਉਣੇ ਅੱਗੇ। ਤੇ ਲਓ ਵੀ ਮਿੱਤਰੋ, ਬੜੀ ਮੁਸ਼ਕਿਲ ਦੇ ਨਾਲ ਸਾਰੀਆਂ ਤਾਰਾਂ ਤੂਰਾਂ ਓਕੇ ਕਰ ਲਿਆ ਸੀ ਆਪਾਂ ਮੂਹਰੋਂ। ਆਹ ਬੂਫਰ ਵਾਲੀਆਂ ਤਾਰਾਂ ਆਪਣੀਆਂ ਤਿੰਨੇ ਆਹ ਆ ਗਈਆਂ, ਚੌਥੀ ਇਹਦੀ ਅਰਥ ਦੀ ਹੁੰਦੀ ਆ, ਉਹ ਵਾਲੀ ਆਹ ਸੀ। ਤੇ ਸਾਰਾ ਸਿਸਟਮ ਓਕੇ ਕਰ ਲੈਂਦਾ ਹੁਣ, ਜਾਣੀ ਆਪਣੀ ਪੇਟੀ ਸੌਖੀ ਬਾਹਰੇ ਬੂਹਰੇ ਕੱਢੀ ਜਾਇਆ ਕਰੂ, ਜਿਵੇਂ ਪਹਿਲਾਂ ਤਾਰਾਂ ਘਟਦੀਆਂ ਸੀ ਯਾਰ। ਆਹ ਤਾਰ ਪੂਰੀ ਪੂਰੀ ਆਪਣੀ ਕੱਲੀ ਆਹ ਬਰੀਕ ਤਾਰ, ਬਾਕੀ ਸਾਰੀਆਂ ਓਕੇ ਨੇ ਤਾਰਾਂ। ਜਾਣੀ ਦੇਖੋ ਹੁਣ ਆਪਣੀ ਪੇਟੀ ਬਾਹਰੇ ਕੱਢ ਕੇ ਰੱਖੀ ਵੀ ਆ, ਵੀ ਇਹ ਪਹੁੰਚ ਜਾ ਕਰੂ ਇਹਦੇ ਤੱਕ। ਹਾਂ, ਜਾਣੀ ਜਦੋਂ ਬਾਹਰੇ ਬੂਹਰੇ ਕੱਢਣੀ ਆ ਤਾਰ ਆ ਜਾ ਕਰੂ ਇੱਥੇ ਕੁ ਤੱਕ। ਤੇ ਚਲੋ ਫਿਰ ਮਿੱਤਰੋ, ਤਾਰਾਂ ਤੂਰਾਂ ਦੀ ਸਪਲਾਈ ਓਕੇ ਹੋ ਗਈ। ਹੁਣ ਇਹ 'ਚ ਬੁਰਸ਼ ਮਾਰ ਕੇ ਆਪਾਂ ਆਹ ਚੀਜ਼ਾਂ ਦੇ, ਜਿਵੇਂ ਦੇਖੋ ਮਿੱਟੀ ਖੜ੍ਹੀ ਆ, ਬੁਰਸ਼ ਮਾਰ ਕੇ ਤੇ ਰੇਤਾ ਕੱਢ ਕੇ ਤੇ ਲੈ ਕੇ ਬਾਬੇ ਦਾ ਨਾਮ ਮੈਟ ਮੂਟ ਧਰ ਦਈਏ, ਸਾਰੀ ਓਕੇ ਕਰ ਦਈਏ ਮਿੱਤਰੋ। ਐਂ ਜੀ ਟਾਈਮ ਟੂਮ ਕੱਢਣਾ ਪਊ, ਕਿਉਂਕਿ ਮਿੱਤਰੋ ਊਂ ਤਾਂ ਟਾਈਮ ਲੱਗਦਾ ਨਹੀਂ ਮੇਰਾ। ਤੇ ਚਲੋ ਤੁਹਾਨੂੰ ਫੇਰ ਦਿਖਾਉਣੇ ਹੁਣ ਅੱਗੇ। ਦੇਖੋ ਮਿੱਤਰੋ, ਆਹ ਚੀਜ਼ਾਂ ਨੇ ਪਟਾਈ ਆ ਇਹ ਗੱਡੀ ਸਾਰੀ, ਦੇਖੋ ਕਿਵੇਂ ਕਚਰ ਕਚਰ ਕਰੀ ਪਈ ਆ। ਚੂਹਿਆਂ ਦਾ ਤਾਂ ਬਾਹਲਾ ਬੁਰਾ ਹਾਲ ਆ ਯਾਰ।
ਪਰ ਕੋਈ ਨਹੀਂ ਮਿੱਤਰੋ, ਇੱਕ ਆਪਾਂ ਪੱਕਾ ਹੀਲਾ ਕਰਕੇ ਫੇਰ ਹੀ ਮੈਟ ਲਾਵਾਂਗੇ। ਥੱਲੇ ਆਪਾਂ ਜੁਗਾੜ ਸਿੱਟ ਦਾਂਗੇ ਕੋਈ ਪਹਿਲਾਂ ਹੀ। ਊਂ ਤਾਂ ਮਿੱਤਰੋ ਇੱਥੇ ਵੀ ਜਾਲੀ ਜੂਲੀ ਲਾਤੀ ਹੁਣ ਦੇਖ। ਆਹ ਜਗ੍ਹਾ ਤੋਂ ਨਾ ਇੱਕ ਇੱਥੋਂ ਇਹ ਜਾਲੀ ਲੱਗਦੀ ਹੁੰਦੀ ਹੈ ਏਸੀ ਵਾਲੇ ਫਿਲਟਰਾਂ ਜਿਹਾਂ ਕੋਲੋਂ, ਉੱਥੇ ਵੀ ਜਾਲੀ ਜੂਲੀ ਲਾਈ ਵੀ ਹੈ ਤੇ। ਤੇ ਚਲੋ ਫਿਰ ਮਿੱਤਰੋ, ਤੁਹਾਨੂੰ ਫੇਰ ਦਿਖਾਉਣੇ ਆ। ਹੁਣ ਆਪਾਂ ਕਰ ਦਈਏ ਇਹਦੀ ਕਿਰਾਂ ਫਟਾਫਟ ਸਾਫ ਸਫਾਈ ਸਾਰੀ, ਪਿੱਛੋਂ ਤਾਂ ਕਰਤੀ ਤੇ ਆਹ ਮੂਹਰਲੇ ਪੈਨਲ ਹੀ ਰਹਿ ਗਏ, ਆ ਉੱਧਰਲਾ ਰਹਿ ਗਿਆ, ਆਹ ਰਹਿ ਗਿਆ ਬਸ। ਫੇਰ ਬਾਕੀ ਮਿੱਤਰੋ ਸਵੇਰੇ ਫਿਟਿੰਗ ਕਰਾਂਗੇ। ਮਿੱਤਰੋ, ਇੱਕ ਮੈਟ ਤਾਂ ਵਿਛਾਤਾ ਆਪਾਂ, ਜਿਹੜਾ ਓਰੀਜਨਲ ਹੁੰਦਾ ਏਜੰਸੀ ਵਾਲਾ, ਉਹ ਤਾਂ ਵਿਛਾਤਾ ਸਾਰਾ। ਥੋੜ੍ਹਾ ਜਿਹਾ ਜਾਣੀ ਇੱਥੋਂ ਜਿਹੇ ਹਾਲਾਤ ਮਾੜੇ ਨੇ ਮੈਟ ਦੇ, ਕਿਉਂਕਿ ਇੱਥੋਂ ਪਹਿਲਾਂ ਪਾਣੀ ਪੂਣੀ ਲੀਕ ਕਰ ਦੂਗਾ ਆਹ ਜਗ੍ਹਾ ਤੋਂ ਇਹ, ਤਾਂ ਕਰਕੇ ਉੱਥੇ ਪਾਣੀ ਡੁੱਲੀ ਗਿਆ ਤੇ ਉੱਥੇ ਹੀ ਖਰਾਬ ਹੋਈ ਗਿਆ ਇਹ। ਤੇ ਬਾਕੀ ਸਾਰੇ ਕਿਤੋਂ ਓਕੇ ਆ ਮਿੱਤਰੋ। ਹੁਣ ਦੂਜਾ ਮੈਟ ਕਰ ਦਈਏ, ਉਧਰਲੀ ਸਾਈਡੋਂ ਸੈਟਿੰਗ ਰਹਿ ਗਈ ਇਹਦੀ, ਉਹ ਕਰ। ਇੱਧਰੋਂ ਸਾਰੇ ਓਕੇ ਹੋ ਗਿਆ ਜਮਾ A to Z, ਉਧਰੋਂ ਰਹਿ ਗਿਆ, ਉਹ ਕਰ ਦਈਏ ਹੁਣ ਆਪਾਂ ਓਕੇ। ਫਿਰ ਉਹਦੇ ਉੱਤੇ ਦੀ ਦੂਜਾ ਮੈਟ ਲਾਵਾਂਗੇ ਲੈਦਰ ਵਾਲਾ, ਇਹ ਫਿਰ ਦਿਖਾਉਣਾ ਤੁਹਾਨੂੰ ਮਿੱਤਰੋ ਹੁਣ। ਉਹ ਵੀ ਮਿੱਤਰੋ, ਪਿਛਲੀ ਸ਼ੀਟ ਦੀ ਤਾਂ ਫਿਟਿੰਗ ਹੋ ਗਈ ਸਾਰੀ ਦੀ, ਹੁਣ ਰਹਿ ਗਈਆਂ ਮੂਹਰਲੀਆਂ, ਇਹਨਾਂ ਦੀ ਫਿਟਿੰਗ ਕਰ ਦਈਏ। ਹੋ ਗਈ ਸਾਰੇ ਦੀ ਫਿਟਿੰਗ ਆਪਣੀ ਹੁਣ ਓਕੇ। ਤੇ ਹੁਣ ਆਪਾਂ ਲਾ ਲਈਏ ਇਹਨਾਂ ਦੇ ਉਹ ਪਲਾਸਟਿਕ ਗੱਤੇ ਗੁੱਤੇ ਜਿਹੇ ਜਿਹੜੇ ਲਾਉਣੇ ਨੇ, ਜਿਵੇਂ ਇੱਥੇ ਲੱਗਣਗੇ। ਆਹ ਚੀਜ਼ ਵਾਲਾ ਗੱਤਾ ਕੰਸੋਲ ਰਹਿੰਦਾ, ਸੈਂਟਰ ਕੰਸੋਲ, ਸਾਰੇ ਲਾ ਲਈਏ ਤੇ ਅੰਦਰੋਂ ਸਮਾਨ ਚੱਕ ਲਈਏ। ਤੇ ਸੀਟਾਂ ਸੂਟਾਂ ਮਿੱਤਰੋ ਕਸੀਆਂ ਗਈਆਂ ਸਾਰੀਆਂ, ਓਕੇ ਨੇ ਜਮਾਂ ਹੁਣ। ਤੇ ਹੁਣ ਦੂਜਾ ਸਮਾਨ ਕਸਣ ਲੱਗਦਾ ਤੇ ਗੱਤੇ ਗੁੱਤੇ ਜੇ ਤੁਹਾਨੂੰ ਦਿਖਾਉਣੇ ਆ ਫਿਰ ਅੱਗੇ। ਉਹ ਵੀ ਮਿੱਤਰੋ, ਆਪਣਾ ਸਾਰਾ ਗੱਡੀ ਦਾ ਕੰਮ ਓਕੇ ਹੋ ਗਿਆ ਸੀਗਾ, ਮੈਟਿੰਗ ਮੂਟਿੰਗ ਕਰਤੀ ਸੀ ਆਪਾਂ ਸਾਰੀ। ਤੁਹਾਨੂੰ ਜਿਵੇਂ ਕਿ ਪਤਾ ਪਿਛਲੇ ਬਲੌਗਾਂ, ਪਿਛਲੀ ਵੀਡੀਓ 'ਚ ਤੁਸੀਂ ਹੁਣ ਚੈੱਕ ਕਰੋਗੇ ਪਹਿਲਾਂ ਆਪਣੀ ਵੀਡੀਓ, ਆਪਣੀ ਗੱਡੀ ਪੱਟੀ ਵੀ ਸੀ ਇਹ। ਤੇ ਮਿੱਤਰੋ, ਮੈਟਿੰਗ ਮੂਟਿੰਗ ਓਕੇ ਹੋ ਗਈ ਆਪਣੀ, ਹੁਣ ਸਾਰਾ ਕੁਛ A to Z okay ਆ। ਹੁਣ ਗੱਡੀ ਆਪਣੀ ਪੂਰੀ ਘੈਂਟ ਬਣ ਚੁੱਕੀ ਹੈਗੀ, ਸਾਰੀਆਂ ਚੀਜ਼ਾਂ ਵਰਕਿੰਗ ਹੋ ਗਈਆਂ, ਕੋਈ ਤਾਰ ਤੱਪਾ ਸਾਰਾ ਕੁਛ ਐ ਜਮਾਂ ਓਰੀਜਨਲ ਏਜੰਸੀ ਵਾਲਾ ਕੰਮ ਹੋ ਗਿਆ। ਤੇ ਮਿੱਤਰੋ, ਫਿਰ ਤੇ ਵਲੌਗ ਦਾ ਫਿਰ ਆਪਾਂ ਇਹਨਾਂ ਚੀਜ਼ਾਂ ਦੇ ਨਾਲ ਇੱਥੇ ਹੀ ਐਂਡ ਕਰਦੇ ਹਾਂ ਚੋਬਰੋ। ਤੇ ਜੇ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿੱਤਰੋ, ਦੱਬ ਕੇ ਸਪੋਰਟ ਕਰੋ ਤਾਂ ਕਿ ਆਪਾਂ ਆਉਣ ਵਾਲੀਆਂ ਵੀਡੀਓ ਹੋਰ ਵੀ ਘੈਂਟ ਲਿਆਈਏ। ਤੇ ਬਾਕੀ ਮਿੱਤਰੋ, ਮੈਂ ਯਾਰ ਜਿਵੇਂ ਹੁਣ ਵਿੱਚ ਬਾਈ ਪਿਛਲੀ ਲਾਈਵ 'ਚ, ਮੈਂ ਪਿੱਛੇ ਜਿਹੇ ਲਾਈਵ ਲਾਇਆ ਸੀ ਇੱਕ, ਬਾਈ ਮੈਨੂੰ ਪੁੱਛਦਾ ਸੀ, ਬਾਈ ਮੇਰੇ ਵਾਲੀ ਗੱਡੀ 'ਚ ਬੇਸ ਟਿਊਬ ਧਰੀ ਵੀ, ਉਹਦੀ ਬੇਸ ਨਹੀਂ ਬਣਦੀ, ਐਂ ਨਹੀਂ ਹੁੰਦਾ, ਫਲਾਨਾ ਨਹੀਂ ਹੁੰਦਾ। ਬਾਈ ਮੈਂ ਤੁਹਾਨੂੰ ਸੀ ਜਮਾਂ ਸ਼ੁੱਧ ਤੇ ਸਪਸ਼ਟ ਗੱਲ ਦੱਸਦਾ, ਮੈਂ ਕੀ ਕਹਿਣਾ ਵੀ ਆਪਦੇ ਤਾਏ ਨਾਲ ਮਾੜਾ ਮੋਟਾ ਕੰਮ ਕਰਾਉਂਦਾ ਸੀ ਬਾਈ, ਇਲੈਕਟ੍ਰੀਸ਼ਨ ਦਾ ਮਾੜਾ ਮੋਟਾ, ਕੀ ਕਹਿਣਾ ਵੀ ਮੋਟਰਸਾਈਕਲ 'ਤੇ ਲਾਈਟ ਲਵਾ ਲਈ ਤਾਏ ਤੋਂ, ਕਦੇ ਕੁਛ ਕਰਾ ਲਿਆ। ਮੈਂ ਜਾਣੀ ਉਹਨਾਂ ਚੀਜ਼ਾਂ ਨੂੰ ਦੇਖ ਦੇਖ ਕੇ ਹੀ ਪੰਗੇ ਜਿਹੇ ਲੈਣ ਲੱਗ ਗਿਆ, ਕਿਉਂਕਿ ਬਾਈ ਮੈਂ ਸ਼ੌਂਕ ਆ ਮੈਨੂੰ ਇਹ ਚੀਜ਼ ਦਾ, ਮੈਂ ਆਪ ਹੀ ਘਰੇ ਪੰਗੇ ਲੈਂਦਾ ਰਹਿਣਾ। ਤੇ ਮੈਨੂੰ ਆਪਾਂ ਐਵੇਂ ਕਹਿ ਦਈਏ ਘਰਦਿਆਂ ਵੱਲੋਂ ਵੀ ਪੂਰੀ ਛੋਟ ਆ, ਉਹ ਐਂ ਕਹਿ ਦਿੰਦੇ ਨੇ ਕਿ ਬਾਈ ਆਪਦੇ ਸਾਧਨ 'ਤੇ ਘਰੇ ਰਹਿ, ਕੁਛ ਮਰਜ਼ੀ ਕਰ, ਪਰ ਐਂ ਨਾ ਹੋਵੇ ਵੀ ਸਾਨੂੰ ਕਿਸੇ ਪਾਸੇ ਅਵਾਰਾਗਰਦੀ ਕਰਦਾ ਮਿਲ ਜੇ ਬਸ।
ਇਹਨਾਂ ਚੀਜ਼ਾਂ ਕਰਕੇ ਮਿੱਤਰੋ ਮੈਂ ਸਾਰਾ ਕੁਛ ਕਰਦਾ ਜੋ ਕੁਛ ਕਰਦਾ ਗਾ। ਅਤੇ ਬਾਕੀ ਐਂ ਹੁੰਦਾ ਬਈ ਗੱਲ, ਹੁਣ ਮੈਂ ਜਿਵੇਂ ਬਾਈ ਮੈਨੂੰ ਪੁੱਛਦਾ ਵੀ ਬੇਸ ਟਿਊਬ ਨਹੀਂ ਚੱਲਦੀ, ਉਹਦੀ ਤਾਰ ਕਿਵੇਂ ਕਰਾਂ ਫਲਾਨਾ ਕਰ, ਬਈ ਮੈਂ ਤੁਹਾਨੂੰ ਕਿਸੇ ਨੂੰ ਵੀ ਜਿਹੜੀ ਚੀਜ਼ ਮੇਰੇ ਹੱਥ ਵੱਸ ਨਹੀਂ ਹੈਗੀ, ਵੀ ਮੈਂ ਜਿਹੜੀ ਚੀਜ਼ ਬਾਰੇ ਪੂਰਾ ਡੀਪਲੀ ਨਹੀਂ ਗਿਆ ਵਿਆ, ਉਹ ਚੀਜ਼ ਬਾਰੇ ਮੈਂ ਤੁਹਾਨੂੰ ਕੋਈ ਨੌਲੇਜ ਨਹੀਂ ਦੇ ਸਕਦਾ। ਜਿਹੜਾ ਆਪਣਾ ਕੰਮ ਆ, ਜਿਹੜੇ ਕੰਮ 'ਤੇ ਮੈਂ ਹੁਣ ਜਾ ਰਿਹਾ ਗਾ, ਮੈਨੂੰ ਉਹਦੇ ਬਾਰੇ ਨੌਲੇਜ ਆ, ਮੈਂ ਉਹਦੇ ਬਾਰੇ ਤੁਹਾਨੂੰ ਸਭ ਕੁਛ ਦੱਸ ਸਕਦਾ। ਪਰ ਹਾਲੇ ਮੈਂ ਉਹ ਚੀਜ਼ ਦੇ ਵਿੱਚ ਵੀ ਪ੍ਰੋਪਰ ਟ੍ਰੇਨਡ ਨਹੀਂ ਹੋਇਆ, ਤਾਂ ਕਰਕੇ ਆਪਾਂ ਹਜੇ ਉਹ ਚੀਜ਼ ਰਿਵੀਲ ਨਹੀਂ ਕਰਨੀ ਤੁਹਾਡੇ ਸਾਰਿਆਂ ਦੇ ਸਾਹਮਣੇ ਵੀ ਕੀ ਕਰਦੇ ਆ ਕੀ ਨਾ। ਜਦੋਂ ਰੱਬ ਨੇ ਕਿਰਪਾ ਕਰੀ, ਆਪਾਂ ਜਮਾਂ ਓਕੇ ਹੋ ਗਏ, ਆਪਾਂ ਫੇਰ ਹੀ ਰਿਵੀਲ ਕਰਾਂਗੇ। ਕਿਉਂਕਿ ਮਿੱਤਰੋ ਇਹ ਚੀਜ਼ ਦੇ ਪਿੱਛੇ ਬਹੁਤ ਰਾਜ ਨੇਗੇ, ਬਹੁਤਿਆਂ ਦੇ ਹੁਣ ਮੂੰਹ ਤੁਸੀਂ ਆਪ ਹੀ ਸਮਝ ਗਏ ਹੋਵੋਗੇ, ਜਵਾਬ ਬਹੁਤਿਆਂ ਨੂੰ ਮਿਲਣਾ ਇਹ ਚੀਜ਼ ਨਾਲ। ਅਤੇ ਚਲੋ ਕੋਈ ਨਹੀਂ ਮਿੱਤਰੋ, ਬਾਕੀ ਰੱਬ ਦੇਖਦਾ ਸਭ ਕੁਛ, ਬਸ ਸਿੱਧੀਆਂ ਨੀਤਾਂ ਨੂੰ ਸਭ ਕੁਛ ਆ ਬਾਈ। ਅਤੇ ਬਸ ਯਾਰ ਕਿਸੇ ਪ੍ਰਤੀ ਕੋਈ ਪੁੱਠੀ ਸਿੱਧੀ ਉਹ ਨਾ ਰੱਖੋ ਆਪਦੇ ਦਿਮਾਗ 'ਚ, ਖੁਸ਼ ਰਹੋ, ਜ਼ਿੰਦਗੀ ਦਾ ਆਨੰਦ ਮਾਣੋ, ਪਤਾ ਨਹੀਂ ਕਿਹੜੇ ਵੇਲੇ ਪੜਾਕਾ ਪੈ ਜਾਣਾ, ਨਜ਼ਾਰੇ ਲਿਆ ਕਰੋ। ਅਤੇ ਤਾਂ ਹੀ ਤਾਂ ਮਿੱਤਰੋ ਆਪਾਂ ਹੁਣ ਜਿਵੇਂ ਵਿੱਚ ਸਾਰੇ ਵੀ ਦੋਸਤ ਮਿੱਤਰ ਵਾਲੇ ਉਹ ਹੁੰਦੇ ਨੇ ਕਿ ਆਪਣਾ ਤਾਂ ਹੀ ਨਹੀਂ ਐਡਾ ਬਾਹਲਾ ਸਰਕਲ ਹੈਗਾ, ਕਿਉਂਕਿ ਆਪਾਂ ਮਿੱਤਰੋ ਬੰਦੇ ਨਾਲ ਉਹੇ ਜਿਹੇ ਨਾਲ ਹੀ ਰੱਖੀਏ ਜਿਹੜੇ ਆਪਣੇ ਕੰਮ ਆਉਣ ਵਾਲੇ ਨੇ। ਦੂਜੇ ਤਾਂ ਬਸ ਜਾਣ ਦੇ ਆਉਣ ਦੇ ਜਾਣ ਦੇ ਆਉਣ ਦੇ ਆਉਣ ਦੇ ਜਾਣ ਦੇ, ਬਸ ਆਪਣੇ ਗਿਣਵੇਂ 5-7 ਕੁ ਦੋਸਤ ਨੇ ਬਸ, ਹੋਰ ਕੋਈ ਨਹੀਂ ਹੈਗਾ ਆਪਣਾ ਮਿੱਤਰੋ, ਬਸ ਰਿਸ਼ਤੇਦਾਰ ਨੇ। ਉਹ ਮੈਂ ਐਵੇਂ ਕਹਿੰਦਾ ਯਾਰ ਆਪਣੇ ਨਾਲ ਸਾਰੇ ਦੋਸਤ ਮਿੱਤਰ ਨੇ, ਚੱਲ ਇੰਨੀ ਡੀਪਲੀ ਕੋਈ ਨਹੀਂ ਜਾਂਦਾ ਹੁੰਦਾ ਜਿੰਨਾ ਮੈਂ ਤੁਹਾਨੂੰ ਦੱਸ ਰਿਹਾ। ਆਪਣੇ ਬਹੁਤ ਸਾਥ ਦੇਣ ਵਾਲੇ ਨੇ ਰਿਸ਼ਤੇਦਾਰ, ਕੋਈ ਐਂ ਨਹੀਂ ਹੈਗਾ ਵੀ ਕੋਈ ਲੱਤਾਂ ਜਿਹੀਆਂ ਖਿੱਚਦੇ ਨੇਗੇ, ਪਰ ਜਿਹੜੇ ਖਿੱਚਦੇ ਨੇ ਉਹਨਾਂ ਨੂੰ ਆਪਾਂ ਜਵਾਬ ਵੀ ਦੇਣਾ ਗਾ। ਹੁਣ ਮੌਕਾ ਆਪਣਾ ਰੱਬ ਨੇ ਵਧੀਆ ਸੈੱਟ ਕਰਿਆ ਵਾ ਕੰਮ, ਆਪਾਂ ਦੱਬਾਂਗੇ ਕੰਮ ਨੂੰ ਹੋਰ। ਤਾਂ ਕਰਕੇ ਮਿੱਤਰੋ ਮੈਂ ਤੁਹਾਨੂੰ ਉਹ ਚੀਜ਼ਾਂ ਬਾਰੇ ਨਹੀਂ ਦੱਸ ਸਕਦਾ ਵੀ ਤੁਸੀਂ ਆਹ ਤਾਰ ਪੱਟ ਕੇ ਉੱਥੇ ਲਾ ਲਓ, ਐਵੇਂ ਕੱਲ੍ਹ ਨੂੰ ਕੋਈ ਹੋਰ ਨੁਕਸਾਨ ਹੋ ਗਿਆ, ਤੁਸੀਂ ਮਿੱਤਰੋ ਕਹੋਗੇ ਵੀ ਉਹ ਕਹਿੰਦਾ ਹੁੰਦਾ ਸੀਗਾ ਵੀ ਵੀਡੀਓ 'ਚ ਆਪਦੀਆਂ 'ਚ ਵੀ ਮੈਂ ਐਂ ਕਰਦਾ ਐਂ ਕਰਦਾ। ਆਪਾਂ ਜਿਹੜੀ ਚੀਜ਼ ਬਾਰੇ ਨੌਲੇਜ ਤੁਹਾਨੂੰ ਉਹੀ ਦੱਸਾਂਗੇ। ਬਟ ਮੈਂ ਤੁਹਾਨੂੰ ਜਿਹੜੀਆਂ ਚੀਜ਼ਾਂ ਆਪਦੀ ਗੱਡੀ 'ਤੇ ਕਰਦਾ ਗਾ, ਉਹ ਚੀਜ਼ਾਂ ਦੀ ਤੁਸੀਂ ਪ੍ਰੋਪਰ ਵੀਡੀਓ ਦੇਖੋ, ਉਹ ਵੀਡੀਓ ਨੂੰ ਦੇਖ ਕੇ ਤੁਸੀਂ ਆਪ ਤਾਰਾਂ ਲਾਇਆ ਕਰੋ, ਫੇਰ ਤੁਹਾਨੂੰ ਪਤਾ ਲੱਗੂਗਾ। ਕਿਉਂਕਿ ਮਿੱਤਰੋ ਮੈਂ ਆਪਦੀ ਗੱਡੀ 'ਤੇ ਚੀਜ਼ਾਂ ਜਦੋਂ ਲਾਉਣਾ ਹੁੰਦਾ, ਮੈਨੂੰ ਕੋਈ ਨਹੀਂ ਪਤਾ ਹੁੰਦਾ ਵੀ ਮੈਂ ਆਹ ਤਾਰ ਇੱਥੇ ਜੋੜਤੀ ਆਏਂ ਨਾ ਹੋ ਜੇ, ਆਹ ਤਾਰ ਉੱਥੇ ਜੋੜਤੀ ਆਏਂ ਨਾ ਹੋ ਜੇ। ਮੈਂ ਬਸ ਲਾਈ ਜਾਂਦਾ ਹੁੰਦਾ ਵੀ ਜੇ ਚੱਲ ਪਈ ਤਾਂ ਵੀ ਠੀਕ ਆ, ਨਹੀਂ ਚੱਲੀ ਆਪਾਂ ਤਾਰ ਬਦਲ ਕੇ ਦੇਖ ਲਾਂਗੇ। ਜਾਣੀ ਮੈਂ ਦਿਮਾਗ ਦੇ ਹਿਸਾਬ ਨਾਲ ਚਲਾਉਂਦਾ ਹੁੰਦਾ ਸਾਰਾ ਸਰਕਲ, ਐਂ ਨਹੀਂ ਹੈਗਾ ਵੀ ਕਿਤੇ ਤੁਸੀਂ ਹੁਣ ਮੈਂ ਤੁਹਾਨੂੰ ਕਹਿ ਦੇਵਾਂ ਅਤੇ ਜੇ ਤੁਸੀਂ ਵੀਡੀਓ ਦੇਖ ਕੇ ਲਾਵੋਗੇ ਤਾਂ ਪ੍ਰੋਪਰ ਸਹੀ ਹੋਊ ਕੰਮ। ਜੇ ਹੁਣ ਤੁਸੀਂ ਵੀਡੀਓ ਦੇਖ ਕੇ ਨਹੀਂ ਲਾਓਗੇ, ਕਿਉਂ ਮੈਂ ਬਈ ਤੁਹਾਨੂੰ ਐਵੇਂ ਤਾਂ ਕਹਿ ਦਾਂ ਆਹ ਤਾਰ ਉੱਥੇ ਜੋੜ ਦਿਓ, ਮੁੜ ਕੇ ਪਿੱਛੇ ਸਪਾਰਕ ਮਾਰ ਜੇ, ਸਾਰਾ ਕੁਛ ਮਿਚ ਜੇ। ਪਰ ਜਿੰਨਾ ਕੁ ਮੈਂ ਕੰਮ ਆਪਦੀ ਗੱਡੀ 'ਤੇ ਕਰਿਆ ਹੋਇਆ ਗਾ, ਆਪਣੀ ਗੱਡੀ 'ਤੇ, ਆਪਣੀ ਰਾਣੀ 'ਤੇ, ਆਲਟੋ 'ਤੇ, ਜੋ ਵੀ ਕੁਛ ਮੈਂ ਕਰਿਆ ਹੋਇਆ, ਜੇ ਤੁਸੀਂ ਇਹਨਾਂ ਦੀ ਇਹੀ ਵੀਡੀਓ ਦੇਖ ਕੇ ਤੁਸੀਂ ਕਰੋਗੇ ਤਾਂ ਸਾਰਾ ਕੁਛ ਓਕੇ ਹੀ ਹੋਊਗਾ ਤੁਹਾਡਾ। ਤਾਂ ਕਰਕੇ ਮੈਂ ਤੁਹਾਨੂੰ ਮਿੱਤਰੋ ਉਹ ਚੀਜ਼ਾਂ ਬਾਰੇ ਨਹੀਂ ਦੱਸ ਸਕਦਾ। ਅਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਰੇ, ਜਿਹੜਾ ਤੁਸੀਂ ਇੰਨਾ ਸਪੋਰਟ ਕਰ ਰਹੇ ਹੋ ਮਿੱਤਰੋ ਸਾਰੇ ਜਾਣੇ। ਅਤੇ ਬਾਕੀ ਭਰਾਵਾਂ ਦਾ ਬਹੁਤ ਬਹੁਤ ਨਜਾਇਜ਼ ਧੰਨਵਾਦ ਆ ਯਾਰ। ਅਤੇ ਮਿੱਤਰੋ ਤੁਹਾਨੂੰ ਫਿਰ ਮਿਲਦੇ ਹਾਂ ਹੁਣ ਨੈਕਸਟ ਵਲੋਗ 'ਚ। ਅਤੇ ਬਾਕੀ ਤੁਹਾਨੂੰ ਮਿੱਤਰੋ ਮੈਂ ਹੋਰ ਬਾਹਲਾ ਤਾਂ ਨਹੀਂ ਦਿਖਾ ਸਕਿਆ ਕਿਉਂਕਿ ਮੈਂ ਯਾਰ ਕੰਮ 'ਤੇ ਜਾਣਾ ਸੀ ਇਹ ਤੋਂ ਬਾਅਦ, ਅਤੇ ਤਾਂ ਕਰਕੇ ਮੈਂ ਬਾਹਲਾ ਤੁਹਾਨੂੰ ਡੀਪਲੀ ਨਹੀਂ ਦਿਖਾਇਆ ਮੈਟਿੰਗ ਕਰਨ ਤੋਂ ਬਾਅਦ। ਅਤੇ ਜਿੰਨਾ ਕੁ ਹੋਇਆ ਉਹਨਾਂ ਕੁ ਮੈਂ ਦਿਖਾਤਾ ਤੁਹਾਨੂੰ। ਤੇ ਮਿੱਤਰੋ ਮਿਲਦੇ ਆ ਫਿਰ ਤੁਹਾਨੂੰ ਹੁਣ ਨੈਕਸਟ ਬਲੌਗ।